ਗੁਰਦਾਸਪੁਰ ਵਿੱਚ ਚੋਰੀਆਂ ਦਾ ਸਿਲਸਿਲਾ ਫਿਰ ਤੋਂ ਚੱਲ ਨਿਕਲਿਆ ਹੈ ਹਫਤਾ ਪਹਿਲਾਂ ਗੋਪਾਲ ਨਗਰ ਮੱਲੇ ਵਿੱਚ ਇੱਕ ਕਾਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਸੀ ਅਤੇ ਅੱਜ ਫਿਰ ਇਸੇ ਮੋਹੱਲੇ ਦੇ ਇੱਕ ਕਾਰ ਵਿੱਚ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਕਾਰ ਵਾਲੇ 10 ਦਿਨ ਤੋਂ ਦਿੱਲੀ ਕਿਸੇ ਵਿਆਹ ਸਮਾਗਮ ਵਿੱਚ ਗਏ ਹੋਏ ਹਾਂ ਜਾਣਕਾਰੀ ਦਿੰਦਿਆਂ ਮਕਾਨ ਮਾਲਕ ਗੰਜੀਤ ਸਿੰਘ ਦੇ ਪਤੀਜੇ ਬਿਕਰਮ ਨੇ ਦੱਸਿਆ ਕਿ ਉਸ ਦੇ ਚਾਚੇ ਦਾ ਪਰਿਵਾਰ 10 ਦਿਨ ਤੋਂ ਦਿੱਲੀ ਗਿਆ ਹੋਇਆ ਹੈ ਉਹਨਾਂ ਕਿਹਾ ਕਿ ਪੂਰੇ ਨੁਕਸਾਨ ਬਾਰੇ ਤਾਂ ਕਾਰਵਾਲੇ ਆ ਕੇ ਹੀ ਦੱਸਣਗੇ ਪਰ ਜਿੱਥੋਂ ਤੱਕ ਉਹਨਾਂ ਦੀ ਜਾਣਕਾਰੀ ਹੈ 3-4 ਤੋਲੇ ਸੋਨੇ ਦੇ ਗਹਿਣੇ ਹਜ਼ਾਰ ਦੀ ਨਕਦੀ ਅਤੇ ਹੋਰ ਕਾਫੀ ਕੀਮਤੀ ਸਮਾਨ ਚੋਰ ਚੋਰੀ ਕਰਕੇ ਲੈ ਗਿਆ ਪਰ ਮੇਰਾ ਨਾਮ ਤੇ ਨਕੁਲ ਹੈ ਮੇਰੇ ਮਦਰ ਐਮਸੀ ਨੇ ਵਾਰਡ ਨੰਬਰ 25 ਤੋਂ ਸਾਡੇ ਇੱਥੇ ਰਹਿੰਦੇ ਨੇ ਸਰਦਾਰ ਰਣਜੀਤ ਸਿੰਘ ਜੀ ਟੀਟਾ ਕਹਿੰਦੇ ਜਿਨ੍ਹਾਂ ਨੂੰ ਉਹਨਾਂ ਨੇ ਬੇਟੀ ਦੀ ਮੈਰिज ਕੀਤੀ ਕੋਈ 10 ਦਿਨ ਪਹਿਲਾਂ 10 ਦਿਨ ਪਹਿਲਾਂ ਮੈਰिज ਉਹਦੀ ਬੇਟੀ ਦੀ ਉਹ ਗਏ ਸੀ ਦਿੱਲੀ ਆਪਣੇ ਰਿਲੇਟਿਵਸ ਕੋ ਤੇ ਉਹਨਾਂ ਦਾ ਜੋ ਬਚਰੇ ਦਿਹਾੜੀ ਲਾਂਦੇ ਨੇ ਜੋ ਕਮਾਇਆ ਜੋ ਜੋੜਿਆ ਸਾਰਾ ਕੁਝ ਥੋੜਾ ਥੋੜਾ ਘਰੇ ਪਿਆ ਸੀ ਤੇ ਸਵੇਰੇ ਪਤਾ ਲੱਗਾ ਕਿ ਇਹਨਾਂ ਦੇ ਇੱਥੇ ਚੋਰੀ ਹੋਈ ਉਹਨੇ ਕੈਸ਼ ਵੀ ਥੋੜਾ ਲੈ ਗਏ ਨੇ ਤੇ 골ਡ ਵੀ ਲੈ ਗਏ ਨੇ ਤੇ ਦੱਸਣਾ ਚਾਹੁੰਦਾ ਕਿ ਐਸ ਤਵੀ ਮੇਰੇ ਵਾਰਡ ਦੇ ਨੇ ਅੰਨਾ ਦੇ ਘਰੇ ਕੋਈ 15-20 ਦਿਨ ਪਹਿਲਾਂ ਚੋਰੀ ਹੋਈ ਹੈ ਇਹਨਾਂ ਦਾ ਬੇਟਾ ਹੈ ਅੰਨਾ ਨੇ ਪੁਲਿਸ ਨੂੰ ਹਿੰਟ ਵੀ ਦਿੱਤਾ ਕਿ ਕਿਹੜੇ ਮੁੰਡਿਆਂ ਨੇ ਚੋਰੀ ਕੀਤੀ ਹੈ ਕਿੱਥੇ ਰਹਿੰਦੇ ਨੇ ਕਿਹੜੀ ਗਲੀ ਚ ਰਹਿੰਦੇ ਨੇ ਅੱਜ ਤੱਕ ਸਿਰਫ ਫੇਰੇ ਹੀ ਮਾਰਨ ਡਿਆ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਹੈਗੀ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਕਿ ਐਸਐਸਓ ਸਾਹਿਬ ਨੂੰ ਮੈਂ ਪਰਸਨਲੀ ਚਾਰ ਫੋਨ ਕੀਤੇ ਪਿਛਲੇ 15-20 ਦਿਨਾਂ 'ਚ ਕਿ ਐਸਐਸਓ ਜੀ ਸਾਹਿਬ ਕਿ ਮੇਰੇ ਮਹੱਲੇ 'ਚ ਬਹੁਤ ਜ਼ਿਆਦਾ ਜੂਆ ਖੇਡ ਰਹੇ ਨੇ ਬਹੁਤ ਜ਼ਿਆਦਾ ਨਸ਼ਾ ਕਰ ਰਹੇ ਨੇ ਲੋਕੇਸ਼ਨਾਂ ਵੀ ਦੱਸੀਆਂ ਕਿ ਕਿੱਥੇ-ਕਿੱਥੇ ਖ ਪਰ ਅੱਜ ਤੱਕ ਐਸਐਚਓ ਜੀ ਸਾਹਿਬ ਦੇ ਕੰੰਤ ਜੂ ਨਹੀਂ ਰੰਗੀ ਕੋਈ ਇੱਕ ਸਿੰਗਲ ਫੇਰਾ ਤੱਕ ਨਹੀਂ ਮਾਰਿਆ ਜਿਹੜੇ ਨੁਮਾਇੰਦੇ ਸਰਕਾਰ ਚਲਾ ਰਹੇ ਆ ਤੇ ਜਿਹੜੇ ਲੀਡਰਾਂ ਦੇ ਸੱਜੇ ਖੱਬੇ ਬੈੰਦੇ ਨੇ ਉਹ ਵੀ ਦੋ ਜਣੇ ਵਿੱਚ ਬੈ ਕੇ ਜੂਆ ਖੇਡਦੇ ਨੇ ਬਰਾਬਰ ਤੇ ਇੱਕ ਤਾਂ ਪੱਤਰਕਾਰ ਜੀ ਨੇ ਹਰੀਸ਼ ਜੀ ਇਹਨਾਂ ਦੇ ਘਰ ਦੇ ਲਾਗੇ ਹੀ ਪੁੱਛ ਲੋ ਕੀ ਹਾਲ ਆ ਉੱਥੇ ਹੀ ਬੈਠਦੇ ਨੇ ਤੇ ਜਿਹੜੇ ਲਾਗੇ ਸ਼ਾਹ ਕੀ ਬੈਠਦੇ ਨੇ ਸਰਕਾਰਾਂ ਦੇ ਉਹ ਨਾਲ ਵਿੱਚ ਬੈ ਕੇ ਜੂਆ ਖੇਡਦੇ ਆ ਤੇ ਆ ਪ੍ਰਸ਼ਾਸਨ ਵੇਟ ਕਰ ਰਿਹਾ ਕਿ ਕੋਈ ਵੱਡੀ ਵਾਰਦਾਤ ਹੋਏ ਤੇ ਫੇਰ ਹੀ ਅਸੀਂ ਕੋਈ ਕਾਰਵਾਈ ਕਰੀਏ ਮਾਸਸੀ ਸਰਾਮ ਮਹਲਾ ਹੀ ਬੇਨਤੀ ਕਰਦੇ ਆ ਕਿ ਦੋਨੋਂ ਪਰਿਵਾਰਾਂ ਨੂੰ ਇਨਸਾਫ ਦਿਵਾਇਆ ਜਾਏ ਤੇ ਜਿਹੜੇ ਗਲਤ ਲੋਕ ਬਾਹਰੋਂ ਆ ਕੇ ਮਹੱਲੇ ਦਾ ਮੂਲ ਖਰਾਬ ਕਰ ਰਹੇ ਆ ਉਹਨਾਂ ਦੇ ਨੱਥ ਪਾਈ ਜਾਵੇ ਮੇਰਾ ਨਾਮ ਮਹਲਾ ਗੋਪਾਲ ਨਗਰ ਆ ਭਾਈ ਇਹ ਮੇਰੇ ਚਾਚਾ ਜੀ ਦਾ ਘਰ ਆ ਇਹ ਦਿੱਲੀ ਵਿਆਹ ਗਏ ਹੋਇਆ ਤੇ ਮਲੋਕੀ ਪਰਸੋਂ ਗਏ ਸੀਗੇ ਤੇ ਅੱਜ ਸਵੇਰੇ ਹੀ ਸਾਨੂੰ ਪਤਾ ਲੱਗਾ ਕਿ ਇਦਾਂ ਫੋਨ ਆਇਆ ਕਿ ਦਰ ਤਾਲੇ ਥੂਲੇ ਟੁੱਟ ਗਏ ਆ ਘਰ ਤੇ ਅਸੀਂ ਜਦੋਂ ਆਣ ਕੇ ਦੇਖਿਆ ਆ ਤੇ ਅਲਮਾਰੀ ਦੇ ਵਿੱਚ 골ਡ ਵਗੈਰਾ ਪਿਆ ਸੀਗਾ ਕੈਸ਼ ਵੀ ਸੀਗਾ ਸਾਰਾ ਹੀ ਲੈ ਗਏ ਆ ਤੇ ਲੱਗਿਆ ਸੀ ਚਾਹੁੰਦੇ ਆ ਕਿ ਸਰਕਾਰ ਵੱਲੋਂ ਵੀ ਪੁਲਿਸ ਵੱਲੋਂ ਵੀ ਕਾਰਵਾਈ ਕੀਤੀ ਜਾਏ ਲਾਗੇ ਜਾ ਕੇ ਬਹੁਤ ਇੱਦਾਂ ਦੇ ਘਟਨਾਵਾਂ ਹੁੰਦੀਆਂ ਨੇ ਪਰ ਕੋਈ ਵੀ ਕਾਰਵਾਈ ਨਹੀਂ ਹੁੰਦੀ ਹੈਗੀ ਇੱਥੋਂ 15 20 ਕਾ ਛੱਡ ਕੇ ਇੱਕ ਚੋਰੀ ਥੋੜੇ ਦਿਨ ਪਹਿਲਾਂ ਹੀ ਹੋਈ ਸੀਗੀ ਉਹਦਾ ਵੀ ਕੋਈ ਵੀ ਪੁਲਿਸ ਨੇ ਅਜੇ ਤੱਕ ਹੱਲ ਕੋਈ ਨਹੀਂ ਕੀਤਾ ਹੈਗਾ ਤਿੰਨ ਚਾਰ ਟੋਲੇ ਸੋਨਾ ਹੁਣ ਆਇਆ ਠੀਕ ਹੈ ਤੇ 10 20 ਰੁਪਏ ਕੈਸ਼ ਹੁਣ ਆਇਆ ਤੇ ਬਾਕੀ ਹਜੇ ਜਿਹੜੇ ਘਰ ਦੇ ਮੈਂਬਰ ਆ ਜਿਹਦਾ ਚਾਚਾ ਜੀ ਚਾਚੀਓ ਘਰ ਨਹੀਂ ਹੈਗੇ ਠੀਕ ਹੈ ਉਹ ਇੱਕ ਤੇ ਦਿੱਲੀ ਆ ਦੇ ਇੱਕ ਚਾਚੀ ਹੁਣੀ ਦਿੱਲੀ ਅੰਮ੍ਰਿਤਸਰ ਗਏ ਹੋਏ ਆ ਆਂਦੇ ਪਏ ਆ ਵਾਪਸ ਆਣ ਕੇ ਦੱਸਣਗੇ ਕਿ ਐਗਜੈਕਟ ਕੀ ਸੀਗਾ ਵਿਚਾਰੇ ਦਿਹਾੜੀ ਦਾ ਆ ਯਾਰ ਦਿਹਾੜੀ ਲਾਉਂਦੇ ਆ ਆ ਹੁਣ ਵਿਚਾਰਿਆਂ ਨੇ ਉੱਪਰ ਮਕਾਨ ਬਣਾਇਆ ਲੋਕਾਂ ਕੋ ਜਰਰੇ ਨਹੀਂ ਗਿਆ ਹੈ ਮੇਰੀ ਚਾਚੇ ਦੀ ਕੁੜੀ ਦਾ ਵਿਆਹ 3 ਤਰੀਕ ਨੂੰ ਹੋਇਆ ਯਾਰ ਚੋਰੀ ਯਾਰ ਇੱਥੋਂ ਮੁੰਡੇ ਮੱਲੇ ਦੇ ਜਿਹੜੇ ਇੱਥੋਂ ਲਗ ਸਵੇਰੇ ਨੰਗੇ ਆ ਜਿਹੜੇ ਡੇਲੀ ਰੁਟੀਨ ਚ ਜਾਂਦੇ ਆ ਉਹਨਾਂ ਨੇ ਦੇਖਿਆ ਕਿ ਤਾਲੇ ਟੁੱਟੇ ਹੋਏ ਆ ਜਦੋਂ ਤਾਲੇ ਟੁੱਟੇ ਵੇਖ ਕੇ ਅੰਦਰ ਆਏ ਆ ਉਹਨਾਂ ਨੇ ਅੰਦਰ ਜਾ ਕੇ ਦੇਖਿਆ अलमारी ਵੀ ਖੁੱਲੀ ਹੋਈ ਸੀ ਠੀਕ ਆ ਫੇਰ ਉਹਨਾਂ ਰੋਲਾ ਪਾਇਆ ਸਾਨੂੰ ਵੀ ਅਦਰ ਫੋਨ ਹੀ ਸਾਡਾ ਘਰ ਪਿਛਲੀ ਸਾਈਡ ਤੇ ਸਾਨੂੰ ਵੀ ਫੋਨ ਕੀਤਾ ਕਿ ਉਧਰ ਤੁਸੀਂ ਜਾ ਕੇ ਦੇਖੋ ਕੀ ਹੋਇਆ ਵਾ ਦੁਬਾਰਾ ਦੇ ਕਾਲ ਕਰਦੇ ਮੈਂ ਉੱਥੇ ਲੱਗਦੀ ਨਹੀਂ ਪਈ ਹੈਗੀ ਨਕਲ ਭਾਈ ਨੇ ਫੋਨ ਕੀਤਾ ਵਾ ਪੁਲਿਸ ਵਾਲਿਆਂ ਨੂੰ ਭਾਜੀ ਮੈਂ ਰੋਜ਼ ਜਾਂਦੀ ਦੀਆਂ ਸਵੇਰੇ ਇਹ ਦਾਤੀ ਸ਼ਾਮੀਆਂ ਦੀ ਰਹੀਆਂ ਰੋਜ਼ ਹੀ ਫੇਰ ਆਵਾਂ ਦੀਆਂ ਪਰ ਮੈਨੂੰ ਇਹ ਨਹੀਂ ਪਤਾ ਕਿ ਇਹ ਕੰਮ ਹੋਣਾ ਹੈ ਚੋਰੀ ਹੋਈ ਹੈ ਪਰ ਸਮਾਨ ਮੈਨੂੰ ਨਹੀਂ ਪਤਾ ਕੀ ਹੈਗਾ ਉਹ ਮੰਮੀ ਹੁਣੇ ਆਣਗੇ ਫੇਰ ਪਤਾ ਲੱਗਣਾ ਕੀ ਕੀ ਚੀਜ਼ ਹੈਗੀ ਵਿੱਚ ਮੰਮੀ ਹੁਣੇ ਆ ਗਏ ਹੈ ਹਫਤਾ ਹੋ ਹੀ ਗਿਆ ਉਹਨਾਂ ਨੂੰ ਗਿਆ ਨੂੰ